ਚਮਕੌਰ ਸਾਹਿਬ ਦੇ ਕੋਲੇ ਜਿਹੜਾ ਰੋਡ ਲੰਘਿਆ ਸੀ, ਪਹਿਲਾਂ ਅਸੀਂ ਵੀਡੀਓ ਪਾਈ ਸੀ ਬਈ ਬਾਬੇ ਦਰਬਾਰੀ ਦਾਸ ਨੇ ਬਚਨ ਕਰੇ ਹੋਏ ਸੀ। ਇਹ ਕਈ ਲੋਕਾਂ ਨੇ ਕਮੈਂਟ ਕਰੇ ਵੀ ਇਹ ਗੱਲ ਸੱਚ ਨਹੀਂ ਹੈਗੀ, ਇਹ ਰਬਾਲੋਂ ਵਾਲੇ ਮਹਾਂਪੁਰਖ ਅੰਬਾਲੇ ਦੇ ਕੋਲ ਬਹਿਬਲਪੁਰ ਇਲਾਕੇ ਦੇ ਵਿੱਚ ਪੈਂਦਾ, ਉੱਥੋਂ ਦੇ ਮਹਾਂਪੁਰਖ ਨੇ ਕਿਹਾ ਸੀ ਵੀ ਜਦੋਂ ਦਿੱਲੀ ਵਾਲਾ ਰੋਡ ਅੰਮ੍ਰਿਤਸਰ ਸਾਹਿਬ ਤੱਕ ਕੰਪਲੀਟ ਹੋਊਗਾ ਉਦੋਂ ਜਿਹੜੀ ਕਿ ਇਹ ਵਰਲਡ ਵਾਰ ਲੱਗੂਗੀ। ਉਹ ਰੋਡ ਦਾ ਕੱਦਾ ਪੂਰਾ ਹੋਇਆ ਸੀ, ਪਰ ਪਤਾ ਨਹੀਂ ਸੀ ਵੀ ਇੱਕ ਰੋਡ ਆ ਵੀ ਲੰਘਣਾ, ਇਹ ਜਾ ਕੇ ਅਟੈਚ ਹੁੰਦਾ ਹੈ ਪਾਕਿਸਤਾਨ ਦੇ ਕੋਲ ਅੰਮ੍ਰਿਤਸਰ ਦੇ ਵਿੱਚ ਨੂੰ ਲੰਘ ਕੇ। ਸੋ ਭੈਰੋ ਮਾਜਰ ਵਾਲੇ ਸੰਤ ਕਰਤਾਰ ਸਿੰਘ ਨੇ ਵੀ ਕਿਹਾ ਸੀ ਵੀ ਭਾਈ ਆਪਣੀ ਕਣਕ ਵੱਧ ਰੱਖੋ ਔਰ ਅਚਾਰ ਪਾ ਕੇ ਰੱਖੋ ਵੀ ਬਹੁਤ ਬੁਰਾ ਸਮਾਂ ਆਉਣਾ, ਗੜੀ ਸਾਹਿਬ ਦੀਆਂ ਪੌੜੀਆਂ ਨੂੰ ਪਾਣੀ ਲੱਗਣਾ, ਵੀ ਇੰਨਾ ਪਾਣੀ ਆਊਗਾ, ਜੰਗ ਯੁੱਧ ਮੱਚੂਗਾ। ਉਰੇ ਰੌਲਾ ਪੈਂਦਾ ਵੀ ਸਾਹਮਣੇ ਆ ਜਿਹੜੀ ਜ਼ਮੀਨ ਦਿਖਦੀ ਆ ਸਾਰੀ ਸੈਦਪੁਰ ਭੂੜਿਆਂ ਸੰਧੂਆਂ ਦੀ, ਉਰੇ ਰੌਲਾ ਪੈਂਦਾ ਵੀ ਜਿਹੜੀ ਇਹ ਸਾਰੀ ਫੌਜ ਦੇ ਕੋਲ ਜ਼ਮੀਨ ਜਾਣੀ ਹੈ, ਪਰ ਹਜੇ ਗਈ ਨਹੀਂ। ਇਹ ਪੂਰਾ ਰੌਲਾ ਪਿਆ ਹੋਇਆ ਇੱਥੇ। ਉੱਨੀ ਸੌ ਅੱਸੀ ਦੇ ਵਿੱਚ ਪਿੰਡ ਟੱਪਰੀਆਂ ਦੇ ਵਿੱਚ ਫੌਜ ਬੈਠ ਕੇ ਬੋਰ ਕਰਕੇ ਗਈ ਸੀ। ਢਾਈ ਰੂਸ ਖਤਮ ਹੋਏਗੀ ਦੋਹੋਂ ਕੀ ਉੱਤਮ ਈਸਾ ਮੂਸ, ਵੀ ਮੁਸਲਮਾਨ ਤੇ ਈਸਾਈ ਦੋਨੇ ਰੂਸ ਨੇ ਦੱਬ ਲੈਣੇ, ਵੀ ਇੰਨੇ ਜਾੜੀ ਜ਼ਿਆਦਾ ਯੁੱਧ ਮੱਚੇਗਾ ਜਿਹੜਾ ਕਿ ਮਹਾਰਾਜ ਕਹਿੰਦਾ ਜਬ ਰੂਸ ਪੰਜਾਬੇ ਆਵੇ ਰੁਪਈਆ ਸੇਰ ਅੰਨ ਵਕਾਵੇ। ਰੂਸ, ਰੂਮ, ਕਾਬਲ, ਜਾਪਾਨ, ਇਹ ਸਭ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਇਹ ਸਾਰੇ ਹੀ ਹਿੰਦ ਦੇ ਵਿੱਚ ਯੁੱਧ ਮਚਾਉਣਗੇ। ਇਹ ਸਾਰੀਆਂ ਜਿਹੜੇ ਕਿ ਜਰਮਨ ਜਸੂਸ ਦੇ ਭੇਸ ਦੇ ਵਿੱਚ ਇੱਥੇ ਆਊਗਾ, ਬਹੁਤ ਵੱਡੀ ਇੱਥੇ ਜੰਗ ਹੋਣੀ ਹੈ। ਇਹ ਤੋਂ ਆਪਾਂ ਨਾ ਮੁਨਕਰ ਹੋਈਏ, ਮਹਾਰਾਜ ਨੇ ਬਚਨ ਸੱਚ ਕਰੇ ਹੋਏ ਆ। ਇਹ ਬਚਨ ਖੇੜੇ ਵਾਲੇ ਮਹਾਂਪੁਰਖਾਂ ਨੇ ਵੀ ਕਿਹਾ ਸੀ ਵੀ ਤਿੰਨ ਕਿਲੋ ਸੋਨੇ ਦੇ ਬਦਲੇ ਇੱਕ ਰੋਟੀ ਨਹੀਂ ਮਿਲੂਗੀ, ਐਡਾ ਵੱਡਾ ਕੰਮ ਹੋਣਾ। ਸੋ ਸਾਰਾ ਇਹ ਵਰਤਾਰਾ ਵਰਤਣਾ। ਇਹ ਰੋਡ ਜਿਹੜਾ ਲੰਘ ਚੁੱਕਿਆ, ਕੋਈ ਮੰਨੇ ਨਾ ਮੰਨੇ, ਪਰ ਮਹਾਰਾਜ ਦੀ ਗੱਲ ਸੱਚ ਹੋਣੀ ਹੈ। ਰੂਸ ਨੇ ਹਿੰਦੁਸਤਾਨ ਤੇ ਚੜ੍ਹਾਈ ਕਰਨੀ ਹੈ, ਚੀਨ ਤੇ ਰੂਸ ਨੇ, ਇਹ ਦੋਨਾਂ ਨੇ ਰਲ ਕੇ ਭਾਰਤ ਤੇ ਹਮਲਾ ਕਰਨਾ। ਉਹ ਹਮਲੇ ਦੇ ਵਿੱਚ ਇਹ ਕੰਮ ਹੋਣਾ ਹੈ। ਅਨੰਦਪੁਰ ਸਾਹਿਬ ਦੇ ਵਿੱਚ ਸਿੱਖਾਂ ਨੇ ਕਿਹਾ ਸੀ ਮਹਾਰਾਜ ਦਿੱਲੀ ਦਾ ਤਖਤ ਕਿਵੇਂ ਮੱਲਾਂਗੇ? ਮਹਾਰਾਜ ਕਹਿੰਦੇ ਤੇਗਾਂ ਮਾਰੋ। ਮਹਾਰਾਜ ਭਾਈ ਦਇਆ ਸਿੰਘ ਕਹਿੰਦੇ ਸਿੰਘ ਬਹੁਤ ਘੱਟ ਆ। ਮਹਾਰਾਜ ਨੇ ਕਿਹਾ ਸੀ ਕਾਬਲ ਸੇ ਕੁੱਤਾ ਮੰਗਵਾਊਂ, ਉਨ ਤੇ ਇਨਕਾ ਨਾਸ ਕਰਾਊਂ। ਮਹਾਰਾਜ ਕਹਿੰਦੇ ਅਬਦਾਲੀ ਚੜ੍ਹ ਕੇ ਆਊਗਾ, ਨਾਦਰ ਚੜ੍ਹ ਕੇ ਆਊਗਾ, ਮੁਗਲ ਰਾਜ ਦੀ ਜੜ ਪੱਟੂਗਾ। ਔਰ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਫਿਰ ਸਿੰਘਾਂ ਨੂੰ ਪੰਜਾਬ ਦੇ ਵਿੱਚ ਹੱਥ ਪਾਉਣ ਦਾ ਮੌਕਾ ਮਿਲਿਆ ਸੀ ਜਦੋਂ ਅਬਦਾਲੀ ਨੇ ਦਿੱਲੀ ਦੀ ਹਕੂਮਤ ਕਮਜ਼ੋਰ ਕਰੀ ਸੀ। ਇਸੇ ਤਰ੍ਹਾਂ ਚੀਨ ਇਹ ਰੂਸ ਤੇ ਹਿੰਦ ਤੇ ਹਮਲਾ ਕਰੇਗਾ। ਇਹ ਖਾਲਸਾ ਰਾਜ ਦੀਆਂ ਨਿਸ਼ਾਨੀਆਂ, ਇਹ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪੱਕਾ ਕਰਕੇ ਰਹਿਣਾ। ਬਿਆਸ ਨਦੀ ਟੱਪ ਕੇ ਜਾਪਾਨ, ਕਾਬਲ, ਜਿਹੜੇ ਕਿ ਰੂਸ, ਚੀਨ, ਹਿੰਦੁਸਤਾਨ, ਜਰਮਨ, ਬਹੁਤ ਭਾਰੀ ਬਿਆਸਾ ਨਦੀ ਦੇ ਕੰਢੇ ਤੇ ਜੰਗ ਹੋਣਾ। ਸੌ ਸਾਖੀ ਦੇ ਵਿੱਚ ਲਿਖਿਆ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।